ਸਰ, ਜੰਗ ਲੱਗਣ ਦੇ ਅਸਾਸ ਅਸਾਰ ਬਣੇ ਹੋਏ ਨੇ ਔਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਬਾਰਡਰ ਏਰੀਏ ਤੇ ਵੀ ਕਾਫੀ ਹੱਦ ਤੱਕ ਹੁਣ ਬਲੈਕ ਆਊਟ ਹੋਣਾ ਵੀ ਕਰਨਾ ਸ਼ੁਰੂ ਕਰਤਾ। ਕੀ ਲੱਗਦਾ, ਪੰਜਾਬ ਨੂੰ ਨੁਕਸਾਨ ਹੋ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਛੱਬੀ ਬੰਦੇ ਬੇਗੁਨਾਹ ਲੋਕਾਂ ਦਾ ਖੂਨ ਡੋਲ੍ਹਿਆ ਗਿਆ, ਉਹਨੇ ਬਹੁਤ ਵੱਡਾ ਜ਼ਿਆਦਤੀ ਕੀਤੀ ਹੈ ਮਨੁੱਖਤਾ 'ਤੇ। ਇਸ ਹਾਲਤ ਵਿੱਚ ਇਹ ਮਜਬੂਰੀ ਵੀ ਹੈ ਅਤੇ ਜ਼ਰੂਰੀ ਵੀ ਹੈ ਕਿ ਸਰਕਾਰ ਉਹ ਲੋਕਾਂ ਨੂੰ ਜਿਨ੍ਹਾਂ ਨੇ ਬੇਗੁਨਾਹ ਦਾ ਖੂਨ ਡੋਲ੍ਹਿਆ, ਉਹਨਾਂ ਨੂੰ ਸਬਕ ਸਿਖਾਵੇ। ਉਸ ਸਬਕ ਸਿਖਾਉਣ ਦੇ ਸਬੰਧ ਵਿੱਚ ਸਰਕਾਰ ਹਿੰਦੁਸਤਾਨ ਦੀ ਕੀ ਫੈਸਲਾ ਕਰਦੀ ਹੈ, ਸਿਲੈਕਟਿਵ ਜੰਗ ਕਰਦੀ ਹੈ, ਸਰਜੀਕਲ ਸਟ੍ਰਾਈਕ ਕਰਦੀ ਹੈ, ਜਿਵੇਂ ਇਕਨੋਮਿਕਲੀ ਆਲਰੇਡੀ ਉਹਨਾਂ 'ਤੇ ਅਸੀਂ ਬਹੁਤ ਵੱਡਾ ਕਰਤਾ ਹੈਗਾ ਤੁਹਾਡਾ ਐਕਸ਼ਨ ਪਾਣੀ ਵਾਲਾ, ਹੈਂ ਜੀ। ਇਹ ਸਾਰੇ ਤੋਂ ਬਾਅਦ ਜੇ ਜੰਗ ਲੱਗਦੀ ਹੈ, ਪਾਕਿਸਤਾਨ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਉਹਨਾਂ ਦੇ ਪੱਲੇ ਵੀ ਕੁਛ ਨਹੀਂ ਗਿਆ। ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਪੰਜਾਬ ਹੈ, ਇਹ ਸਫਰਰ ਹੋਊਗਾ, ਕਿਉਂਕਿ ਪੰਜਾਬ ਦੇ ਬਾਰਡਰ ਰਾਹੀਂ ਦੇਖੋ ਤੁਸੀਂ, ਪਹਿਲਾਂ ਹੀ ਹੁਣ ਵਪਾਰ ਬੰਦ ਹੋਇਆ, ਟਰੇਡ ਬੰਦ ਕਰਤੀ ਪਾ ਪਾਕਿਸਤਾਨ ਨਾਲ। ਤਕਰੀਬਨ ਪੰਜ ਸੌ ਤੋਂ ਵੱਧ ਟਰੱਕ ਸੀਗਾ ਜਿਹੜਾ ਡੇਲੀ ਅਪ ਐਂਡ ਡਾਊਨ ਕਰਦਾ ਸੀਗਾ ਉੱਥੋਂ, ਜਿਹੜਾ ਮਾਲ ਪਾਕਿਸਤਾਨ ਤੋਂ ਆਉਂਦਾ ਸੀ, ਉਹ ਬਿਲਕੁਲ ਵਿਹਲੇ ਹੋ ਗਏ। ਉਦੋਂ ਬਾਅਦ ਲੇਬਰ ਵਿਹਲੀ ਹੋ ਗਈ। ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਤੱਕ ਬੰਦਾ ਜਿਨ੍ਹਾਂ ਨੂੰ ਰੁਜ਼ਗਾਰ ਸੀ, ਡੇਲੀ ਉੱਥੋਂ ਕਮਾਉਂਦੇ ਸੀ, ਉਹ ਵਿਹਲੇ ਹੋ ਗਏ। ਉਹਨਾਂ ਦੀ ਇੱਕ ਮੂਰਖਤਾ ਹੀ ਕਰਕੇ ਜਿਹੜੀ ਉਹਨਾਂ ਨੇ ਬੇਗੁਨਾਹ ਲੋਕ ਮਾਰੇ ਤੇ ਸਰਕਾਰ ਨੂੰ ਫੈਸਲਾ ਲੈਣਾ ਪਿਆ ਵਪਾਰ ਬੰਦ ਕਰਨ ਦਾ। ਇਸੇ ਤਰ੍ਹਾਂ ਹੀ ਜੇ ਜੰਗ ਹੁੰਦੀ ਹੈ, ਸਭ ਤੋਂ ਵੱਡਾ ਨੁਕਸਾਨ ਜਦ ਵਪਾਰ 'ਤੇ ਹੈ। ਜਦ ਜੰਗ ਵਾਲਾ ਮਾਹੌਲ ਹੋਵੇ, ਕਦੇ ਵਪਾਰ ਨਹੀਂ ਕਾਮਯਾਬ ਹੁੰਦਾ, ਜ਼ਮੀਨਾਂ ਦੇ ਭਾਅ ਡਿੱਗ ਜਾਂਦੇ ਹੈ, ਇਕੋਨਮੀ ਸਫਰ ਕਰਦੀ ਹੈ। ਫਿਰ ਉਹ ਤੋਂ ਬਾਅਦ ਠੀਕ ਹੈ, ਕਈ ਚੀਜ਼ਾਂ ਤੁਹਾਨੂੰ ਆਪਣੇ ਮਾਣ ਅਤੇ ਸਨਮਾਨ ਲਈ ਕਰਨੀਆਂ ਪੈਂਦੀਆਂ। ਇਹਦੇ ਜਿਹੜੀਆਂ ਜਾਨੀ ਨੁਕਸਾਨਾਂ ਹੋਣੀਆਂ ਨੇ, ਭਾਵੇਂ ਆਪਣੇ ਲੋਕ ਸ਼ਹੀਦ ਹੋਣ, ਭਾਵੇਂ ਉਹਨਾਂ ਦੇ, ਉਹਨਾਂ ਨੂੰ ਵੀ ਭਰਪਾਈ ਨਹੀਂ ਹੋਣੀ। ਦੇਖੋ, ਜੰਗ ਤਾਂ ਜ਼ਰੂਰੀ ਵੀ ਲੱਗਦੀ ਹੈ, ਮਜਬੂਰੀ ਵੀ ਲੱਗਦੀ ਹੈ, ਪਰ ਇਹਦੇ ਨੁਕਸਾਨ ਹੋਣਗੇ ਅਤੇ ਮਾਨਸਿਕ ਤੌਰ 'ਤੇ ਸਾਨੂੰ ਕੁਛ ਹੱਦ ਤੱਕ ਇਹ ਨੁਕਸਾਨ ਝੱਲਣ ਲਈ ਤਿਆਰ ਵੀ ਰਹਿਣਾ ਚਾਹੀਦਾ, ਕਿਉਂਕਿ ਇੱਥੇ ਸਵਾਲ ਨੇਸ਼ਨ ਦੀ ਪ੍ਰੈਸਟੀਜ ਦਾ, ਕਿਸੇ ਵਿਅਕਤੀ ਦਾ ਨਹੀਂ, ਨੇਸ਼ਨ ਦੀ ਗੱਲ ਹੈ ਕਿ ਕੋਈ ਵੀ ਆ ਕੇ ਇੱਥੇ ਤੁਹਾਡੇ ਬੰਦੇ ਮਾਰ ਦੇ ਅਤੇ ਉਹ 'ਤੇ ਮੁੜ ਕੇ ਕੋਈ ਕਾਰਵਾਈ ਨਾ ਹੋਵੇ, ਇਹ ਵੀ ਨਹੀਂ ਨਾ ਕਦੇ ਪ੍ਰਵਾਨ ਕੀਤਾ ਜਾ ਸਕਦਾ।
ਕੁੱਲ ਮਿਲਾ ਕੇ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਮਾਹੌਲ ਬਣਿਆ ਸਹੀ ਹੈ ਜਾਂ ਗਲਤ ਹੈ?
ਦੇਖੋ, ਮਾਹੌਲ ਤਾਂ ਮਜਬੂਰੀ 'ਚ ਬਣ ਗਿਆ। ਜੇ ਉਹਨਾਂ ਨੇ ਇਹ ਕੰਮ ਫੈਸਲਾ ਕੀਤਾ, ਉਸ ਤੋਂ ਬਾਅਦ ਇਹ ਮਾਹੌਲ ਤਾਂ ਬਣਨਾ ਲਾਜ਼ਮੀ ਸੀਗਾ। ਹੁਣ ਬੰਦਿਆਂ ਨੂੰ ਤੁਸੀਂ ਦਿਨ ਦਿਹਾੜੇ, ਜਿਨ੍ਹਾਂ ਦਾ ਲੈਣ ਦੇਣ ਨਹੀਂ ਰਾਜਨੀਤੀ ਨਾਲ, ਨਹੀਂ ਕਿਸੇ ਲੜਾਈ ਨਾਲ, ਨਹੀਂ ਕਿਸੇ ਯੁੱਧ ਨਾਲ ਨਹੀਂ, ਤੁਸੀਂ ਦਿਨ ਦਿਹਾੜੇ ਕਤਲ ਕਰ ਜਾਓ ਅਤੇ ਸੋਲਾਂ ਸਤਾਰਾਂ ਬੱਚੀਆਂ ਜਿਹੜੀਆਂ ਆਪਣਾ ਹਲੇ ਚੂੜਾ ਵੀ ਨਹੀਂ ਸੀ ਲਾਹਿਆ ਅਤੇ ਉਹ ਵਿਚਾਰੀਆਂ
ਇਸ
ਆਪਣੇ ਪਤੀ ਖੋ ਬੈਠੀਆਂ, ਉੱਥੇ ਸਬਕ ਸਿਖਾਉਣਾ ਤਾਂ ਉਹਨਾਂ ਨੂੰ ਜ਼ਰੂਰੀ ਹੈਗਾ ਹੀ ਹੈਗਾ।
ਇਸ ਦਾ ਇਸ ਜੰਗ ਦਾ ਸਭ ਤੋਂ ਜ਼ਿਆਦਾ ਨੁਕਸਾਨ
ਪੰਜਾਬ ਨੂੰ, ਪੰਜਾਬ ਪੰਜਾਬ।
ਪੰਜਾਬ ਨੂੰ।
ਬਿਲਕੁਲ।
ਹੋਰ ਕਿਸੇ ਕਿਸੇ ਜਿਹੜੇ
ਦੇਖੋ, ਹੋਰ ਕਿਤੇ ਲੱਗਦਾ ਹੀ ਨਹੀਂ ਹੈ। ਜਦ ਆਜ਼ਾਦੀ ਦੀ ਲੜਾਈ ਲੜੀ ਜਾਂ ਬਾਰਡਰਾਂ 'ਤੇ ਲੜਾਈ ਹੁੰਦੀ ਹੈ, ਸਫਰ ਹੀ ਪੰਜਾਬ ਕਰਦਾ, ਪੰਜਾਬ ਕਰਦਾ।
ਲੋਕਾਂ ਨੂੰ ਕੀ ਅਪੀਲ ਹੈ?
ਦੇਖੋ, ਲੋਕਾਂ ਨੂੰ ਹੈ ਕਿ ਸ਼ਾਂਤੀ ਰੱਖਣ, ਸਬਰ ਰੱਖਣ। ਇਹ ਜਿਹੜੀ ਜੋ ਵੀ ਹੋਣਾ ਹੈਗਾ, ਦੇਖੋ ਹਲੇ ਆਪਣਾ ਤਾਂ ਇਹ ਅੰਦਾਜ਼ਾ ਹੀ ਹੈ ਕਿ ਸ਼ਾਇਦ ਜੰਗ ਹੋਵੇ, ਕਿਉਂਕਿ ਸਰਕਾਰ ਸਲਾਹ ਮਸ਼ਵਰੇ ਕਰ ਰਹੀ ਹੈ ਕੀ ਐਕਸ਼ਨ ਲੈਂਦੇ ਆ। ਪਰ ਜਿਹੜਾ ਵੀ ਐਕਸ਼ਨ ਦੇਸ਼ ਦੇ ਮਾਣ ਸਨਮਾਨ ਲਈ ਲੈਣਾ, ਉਹਨੂੰ ਪੂਰਨ ਤੌਰ 'ਤੇ ਸਰਕਾਰ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਜੇ ਦੇਸ਼ ਆ ਤੇ ਸਾਡਾ ਮਾਣ ਸਨਮਾਨ ਆ ਤਾਂ ਹੀ ਅਸੀਂ ਆ। ਜੇ ਦੇਸ਼ ਨਹੀਂ ਤੇ ਮਾਣ ਸਨਮਾਨ ਨਹੀਂ ਤੇ ਫਿਰ ਆਪਣਾ ਕੁਛ ਨਹੀਂ ਹੈ।